Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਭਾਰਤ ਬਾਰੇ। ਭਾਰਤ ਤੋਂ ਸਾਰੀ ਦੁਨੀਆ ਨੇ, ਸਾਰੇ ਦੇਸ਼ਾਂ ਨੇ ਕਿਉਂ ਨਾਤਾ ਤੋੜ ਲਿਆ, ਕਿਉਂ ਭਾਰਤ ਤੋਂ ਮੁੱਖ ਮੋੜ ਲਿਆ, ਕੀ ਗੱਲ ਹੋਈ ਹੈ, ਕੀ ਗੱਲਬਾਤ ਹੋਈ ਹੈ, ਕਿਵੇਂ ਸਾਰਾ ਸਿਸਟਮ ਬਦਲ ਗਿਆ, ਕਿਵੇਂ ਸਿੱਖਾਂ ਦੇ ਹੱਕ ਦੇ ਵਿੱਚ ਆਰਟੀਕਲ ਲਿਖਣ ਲੱਗੇ ਸਾਰੇ ਦੇਸ਼, ਕਿਵੇਂ America, England, Canada, New Zealand, Europe ਕੰਟਰੀਆਂ ਨੇ ਪਾਸਾ ਮੋੜਿਆ, ਕਿਵੇਂ ਚੀਨ ਨੇ, ਰਸ਼ੀਆ ਨੇ, ਪਾਕਿਸਤਾਨ ਨੇ ਨਾਤਾ ਤੋੜਿਆ, ਸੋ ਬਾਕੀ ਭਾਰਤ ਦੇ ਗੁਆਂਢੀ ਦੇਸ਼ਾਂ ਨੇ ਕਿਵੇਂ ਭਾਰਤ ਦੀ ਸੁਣਨੀ ਬੰਦ ਕਰਤੀ। ਸੋ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਕਰਾਂਗੇ। ਆਪਾਂ ਸ਼ੁਰੂ ਕਰਦੇ ਹਾਂ ਪਹਿਲਾਂ ਚੀਨ ਤੋਂ। ਜਦੋਂ ਸੰਸਾਰ ਜੰਗ ਦੂਜੀ ਲੱਗਦੀ ਹੈ, ਜਦੋਂ ਜਾਪਾਨ ਨੇ ਚੀਨ ਚੀਨ ਤੇ ਹਮਲਾ ਕੀਤਾ, ਚੀਨ ਦਾ ਬਹੁਤ ਸਾਰਾ ਇਲਾਕਾ ਦੱਬ ਲਿਆ, ਚੀਨ ਵਿੱਚ ਕਤਲੇਆਮ ਕਰਨਾ ਸ਼ੁਰੂ ਕੀਤਾ। ਫਿਰ ਚੀਨ ਦੀ ਮਦਦ ਵਾਸਤੇ ਅਮਰੀਕਾ ਅੱਗੇ ਆਇਆ ਤੇ ਅਮਰੀਕਾ ਨੇ ਹਵਾਈ ਹਵਾਈ ਜਹਾਜ਼ਾਂ ਨਾਲ ਜਾਪਾਨ ਤੇ ਹਮਲਾ ਕੀਤਾ ਤੇ ਚੀਨ ਦੀ ਹੈਲਪ ਕੀਤੀ, ਚੀਨ ਦੀ ਮਦਦ ਕੀਤੀ। ਉੱਥੇ ਹੀ ਫਿਰ ਚੀਨ ਚੀਨ ਹੌਲੀ ਹੌਲੀ ਆਪਣੇ ਪੈਰਾਂ ਤੇ ਖੜਾ ਹੋਇਆ, ਖੜਾ ਹੋਣਾ ਸ਼ੁਰੂ ਹੋਇਆ। ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਕਿ ਅਮਰੀਕਾ ਨੇ ਚੀਨ ਦੇ ਵਿੱਚ ਆਪਣੀ ਕੰਪਨੀ ਨੂੰ ਕਿਹਾ ਵੀ ਚਲੋ ਚੀਨ ਨਾਲ ਵਪਾਰ ਸ਼ੁਰੂ ਕਰੀਏ, ਤੇ ਉੱਥੇ ਫਿਰ ਚੀ ਅਮਰੀਕਾ ਨੇ ਚੀਨ ਵਿੱਚ ਬਿਲੀਅਨ ਡਾਲਰ ਖਰਚੇ। ਸੋ ਯਾਨੀ ਕਿ ਉੱਥੇ ਨਿਵੇਸ਼ ਕੀਤਾ, ਆਪਣਾ ਵਪਾਰ ਕੀਤਾ ਚੀਨ ਨਾਲ, ਉੱਥੇ ਚੀਨ ਨੂੰ ਪੈਰਾਂ 'ਤੇ ਖੜਾ ਕੀਤਾ। ਮੌਕੇ 'ਤੇ ਆ ਕੇ ਫਿਰ ਹਾਲਾਤ ਕੀ ਬਣੇ, ਅੱਜ ਤੁਸੀਂ ਦੇਖ ਲਓ ਕਿ ਚਾਈਨਾ ਅੱਜ ਅਮਰੀਕਾ ਨੂੰ ਪੂਰੀ ਟੱਕਰ ਦੇ ਰਿਹਾ, ਚਾਹੇ ਉਹ ਵਪਾਰ ਦੇ ਵਿੱਚ ਹੋਵੇ, ਚਾਹੇ ਉਹ ਅਸਲੇ ਨੂੰ ਲੈ ਕੇ ਹੋਵੇ, ਚਾਹੇ ਉਹ ਹਥਿਆਰਾਂ ਨੂੰ ਲੈ ਕੇ ਹੋਵੇ। ਤੋ ਜਦੋਂ ਅੱਜ ਚਾਈਨਾ ਅਮਰੀਕਾ ਨੂੰ ਅੱਖਾਂ ਦਿਖਾ ਰਿਹਾ, ਉੱਥੇ ਹੀ ਇੱਕ ਭਾਰਤੀ ਪੱਤਰਕਾਰ ਸੀਮਾ ਸਰੋਹੀ ਨੇ ਆਰਟੀਕਲ ਲਿਖਿਆ ਸੀਗਾ, ਤੁਸੀਂ ਆਹ ਫੋਟੋ ਵਿੱਚ ਦੇਖ ਸਕਦੇ ਹੋ। ਇਹ ਆਰਟੀਕਲ ਇੰਗਲਿਸ਼ ਦੇ ਵਿੱਚ ਹੈ, ਤੁਸੀਂ ਇਹਦੀ ਪੰਜਾਬੀ ਮੈਂ ਤੁਹਾਡੇ ਸਾਹਮਣੇ ਕਰ ਦਿੰਦਾ, ਮਾੜੀ ਮੋਟੀ ਇਹਦੇ ਵਿੱਚ ਪੰਜਾਬੀ ਜਿਹੜੀ ਹੈਗੀ, ਮੇਨ ਮੇਨ ਗੱਲਾਂ ਮੈਂ ਤੁਹਾਨੂੰ ਦੱਸ ਦਿੰਦਾ ਇਹਦੇ ਵਿੱਚ ਲਿਖਿਆ ਕੀ ਹੈ। ਉਹਨਾਂ ਨੇ ਇਹ ਲਿਖਿਆ ਹੈ ਵੀ ਇੱਕ ਤਾਂ ਅਮਰੀਕਾ ਦੁਆਰਾ ਜਿਹੜਾ ਹੈਗਾ ਵੀ ਭਾਰਤ ਤੋਂ ਪਾਸਾ ਪਾਸਾ ਜਿਹੜਾ ਹੈਗਾ ਉਹ ਬਦਲ ਗਿਆ ਭਾਰਤ ਦਾ, ਮਤਲਬ ਕਿ ਭਾਰਤ ਤੋਂ ਮੁੱਖ ਮੋੜਿਆ ਅਮਰੀਕਾ ਨੇ। ਸੋ ਉਹ ਨਹੀਂ ਚਾਹੁੰਦੇ ਹੈਗੇ ਕਿ ਅਮਰੀਕਾ, ਜਿਵੇਂ ਅਸੀਂ ਚਾਈਨਾ ਨੂੰ ਤਕੜਾ ਕਰਿਆ ਸੀਗਾ, ਕਿ ਭਾਰਤ ਨੂੰ ਵੀ ਅਸੀਂ ਤਕੜਾ ਕਰੀਏ, ਵੀ ਜੋ ਗਲਤੀ ਸਾਡੇ ਤੋਂ ਚੀਨ ਵੇਲੇ ਹੋ ਗਈ, ਅਸੀਂ ਨਹੀਂ ਚਾਹੁੰਦੇ ਕਿ ਉਹੀ ਗਲਤੀ ਅਸੀਂ ਦੁਬਾਰਾ ਰਿਪੀਟ ਕਰੀਏ, ਦੁਬਾਰਾ ਅਸੀਂ ਉਹ ਗਲਤੀ ਦੁਹਰਾਉਣਾ ਨਹੀਂ ਚਾਹੁੰਦੇ ਹੈਗੇ। ਸੋ ਉਹ ਆਰਟੀਕਲ ਦੇ ਵਿੱਚ ਇਹ ਲਿਖਿਆ ਹੋਇਆ। ਦੂਜੀ ਗੱਲ ਉਹਨਾਂ ਨੇ ਇਹ ਵੀ ਲਿਖੀ ਹੋਈ ਹੈ ਕਿ ਜਿਹੜੀ ਵਾਸ਼ਿੰਗਟਨ ਹੈਗਾ ਉਹਦੀ ਪਾਲਿਸੀ ਹੁਣ ਬਦਲ ਗਈ ਹੈ। ਪਹਿਲਾਂ ਅਮਰੀਕਾ ਅਮਰੀਕਾ ਨੇ ਭਾਰਤ ਵਿੱਚ ਬਹੁਤ ਵਪਾਰ ਕੀਤਾ, ਭਾਰਤ ਨੂੰ ਤਕੜਾ ਕੀਤਾ। ਅਮਰੀਕਾ ਚਾਹੁੰਦਾ ਸੀ ਕਿ ਜਦੋਂ ਸਾਨੂੰ ਸਾਊਥ ਚਾਈਨਾ ਵਾਲੇ ਪਾਸੇ ਜਾਂ ਸਾਨੂੰ ਸਾਊਥ ਵਾਲੇ ਪਾਸੇ ਲੋੜ ਪਈ ਤਾਂ ਸਾਡਾ ਭਾਰਤ ਦੇਸ਼, ਭਾਰਤ ਦੋਸਤ ਹੈਗਾ ਕਿ ਅਸੀਂ ਉਹਦੀ ਮਦਦ ਨਾਲ ਚਾਈਨਾ ਨੂੰ ਕਾਊਂਟਰ ਕਰ ਸਕਦੇ ਹਾਂ। ਪਰ ਪਿੱਛੇ ਜਿਹੇ ਜਦੋਂ ਖਬਰ ਆਈ ਸੀ ਕਿ ਅਮਰੀਕਾ ਚਾਈਨਾ ਤੇ ਭਾਰਤ ਦੀ ਮਾੜੀ ਮੋਟੀ ਜਿਹੜੀ ਉੱਥੇ ਬਾਰਡਰ ਤੇ ਗੱਲਬਾਤ ਹੋਈ ਸੀ ਤੇ ਚਾਈਨਾ ਦੇ ਸੈਨਿਕਾਂ ਨੇ ਭਾਰਤੀ ਫੌਜੀ ਨੂੰ ਭਜਾ ਤਾ ਤੇ ਚਾਲੀ ਹਜ਼ਾਰ ਸਕੁਏਅਰ ਕਿਲੋਮੀਟਰ ਏਰੀਆ ਦੱਬ ਲਿਆ। ਤੇ ਕੁਝ ਖਬਰਾਂ ਇਹ ਵੀ ਆ ਰਹੀਆਂ ਕਿ ਤੁਸੀਂ ਆਹ ਸਾਹਮਣੇ ਫੋਟੋ ਵਿੱਚ ਦੇਖ ਸਕਦੇ ਹੋ ਕਿ ਅਰੁਣਾਚਲ ਪ੍ਰਦੇਸ਼ ਜਾਂ ਕੁਝ ਇਲਾਕੇ ਚਾਈਨਾ ਨੇ ਦੱਬੇ ਹੋਏ ਆ ਤੇ ਉਹਨਾਂ ਦੇ ਨਾਮ ਵੀ ਬਦਲੇ ਆ। ਸੋ ਉੱਥੇ ਅਮਰੀਕਾ ਨੇ ਦੇਖਿਆ ਵੀ ਭਾਈ ਹੁਣ ਇਹ ਨਾ ਤਾਂ ਆਪਣਾ ਕੋਈ ਇਹਨਾਂ ਦੀ ਕੋਈ ਗੱਲਬਾਤ ਨਹੀਂ ਸਿਰੇ ਲੱਗ ਰਹੀ। ਸੋ ਜਿਵੇਂ ਅਸੀਂ ਚਾਹੁੰਦੇ ਸੀ ਕਿ ਵੀ ਸ਼ਾਇਦ ਭਾਰਤ ਚੀਨ ਨਾਲ ਟੱਕਰ ਲਊਗਾ, ਪਰ ਉਹ ਗੱਲਬਾਤ ਨਹੀਂ ਹੋਈ ਹੈਗੀ। ਸੋ ਉਹਨੂੰ ਦੇਖ ਕੇ ਜਿਹੜਾ ਹੈਗਾ ਹੌਲੀ ਹੌਲੀ ਭਾਰਤ ਨੇ ਹੁਣ ਜਿਹੜੇ ਪੈਰ ਆ ਉਹ ਪਿੱਛੇ ਖਿੱਚ ਲਏ ਆਪਣੇ, ਸੌਰੀ ਅਮਰੀਕਾ ਨੇ ਜਿਹੜੇ ਪੈਰ ਆ ਪਿੱਛੇ ਖਿੱਚ ਲਏ ਭਾਰਤ ਤੋਂ। ਸੋ ਹੁਣ ਭਾਰਤ ਨੂੰ ਜਿਹੜੀ ਹੈਗੀ ਆ ਇਹਦੇ ਵਿੱਚ ਆਰਟੀਕਲ 'ਚ ਲਿਖਿਆ ਹੋਇਆ ਵੀ ਹੁਣ ਜਿਹੜੀ ਵਾਸ਼ਿੰਗਟਨ ਦੀ ਜਿਹੜੀ ਪਾਲਿਸੀ ਉਹ ਬਦਲ ਗਈ ਹੈ। ਸੋ ਹੁਣ ਪਹਿਲੇ ਵਰਗੇ ਹਾਲਾਤ ਨਹੀਂ ਰਹੇ ਹੈਗੇ। ਸੋ ਉਹਦੇ ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਕਿਵੇਂ ਅਮਰੀਕਾ ਦੇ ਵਿੱਚ ਖਾਲਿਸਤਾਨੀ ਆਗੂ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਿਵੇਂ ਵਾਸ਼ਿੰਗਟਨ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਿਹੜਾ ਇੱਕ ਆਰਟੀਕਲ ਹੈ ਜਿਹੜਾ ਛਪਿਆ ਸੀਗਾ ਅਡਾਨੀ ਦੇ ਖਿਲਾਫ ਜਿਹੜਾ ਕੇਸ ਖੋਲ੍ਹਿਆ ਹੋਇਆ, ਉਹ ਵੀ ਜਾਣੀ ਕਿ ਦੋ ਚਾਰ ਜਿਹੜੇ ਹੈਗੇ ਆ ਗੱਲਬਾਤ ਇਹਦੀ ਹੋਈ ਹੈ। ਸੋ ਇਹ ਸਾਰਾ ਆਰਟੀਕਲ ਦੇ ਵਿੱਚ ਲਿਖਿਆ ਹੋਇਆ ਕਿ ਤਾਂ ਕਰਕੇ ਇਹਦਾ ਅਮਰੀਕਾ ਹੌਲੀ ਹੌਲੀ ਪੈਰ ਪਿੱਛੇ ਖਿੱਚ ਰਿਹਾ। ਉਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਸ਼ਹੀਦ ਕਰਨਾ, ਭਾਈ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕਰਨਾ, ਉਸ ਤੋਂ ਇਲਾਵਾ ਖੰਡੇ ਨੂੰ ਸ਼ਹੀਦ ਕਰਨਾ ਜਾਂ ਭਾਈ ਪੰਜਵੜ ਨੂੰ, ਇਹ ਚੀਜ਼ਾਂ ਦੇ ਮੈਂ ਜਦੋਂ ਇਹ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆਈਆਂ ਕਿ ਕਿਵੇਂ ਭਾਰਤ ਹੌਲੀ ਹੌਲੀ ਆਪਣੀਆਂ ਪ੍ਰੋਕਸੀਆਂ ਦੇ ਥਰੂ ਰੌ ਦੇ ਏਜੰਟ ਜਾਂ ਹੋਰ ਕਿਵੇਂ ਕਤਲੇਆਮ ਕਰਾ ਰਿਹਾ, ਉਹ ਸਾਰੇ ਜਦੋਂ ਪਰਦੇ ਹੌਲੀ ਹੌਲੀ ਖੁੱਲ੍ਹਣੇ ਸ਼ੁਰੂ ਹੋਏ, ਸੋ ਸਾਰੀ ਦੁਨੀਆ ਸਮਝ ਗਈ ਹੈ। ਉਸ ਤੋਂ ਇਲਾਵਾ ਭਾਰਤ ਬ੍ਰਿਕਸ ਦਾ ਮੈਂਬਰ ਬਣਿਆ ਹੋਇਆ ਤੇ ਬ੍ਰਿਕਸ ਉਹ ਚੀਜ਼ ਹੈ ਕਿ ਜੋ ਅਮਰੀਕਾ ਦੀ ਕਰੰਸੀ ਨੂੰ ਜਾਂ ਅਮਰੀਕਾ ਨੂੰ ਥੱਲੇ ਲਾਉਣਾ ਚਾਹੁੰਦਾ। ਬ੍ਰਿਕਸ ਦੇ ਵਿੱਚ ਜਿਹੜੇ ਹੈਗੇ ਆ ਚਾਈਨਾ, ਰੂਸ, ਬ੍ਰਾਜ਼ੀਲ, ਇੰਡੀਆ ਤੇ ਈਰਾਨ ਜਾਂ ਸਾਊਥ ਅਫਰੀਕਾ, ਇਹ ਦੇਸ਼ ਜਿਹੜੇ ਹੈਗੇ ਉਹ ਸ਼ਾਮਲ ਸੀਗੇ। ਪਰ ਹੁਣ ਬ੍ਰਿਕਸ ਨੇ ਦੇਖ ਲਿਆ ਕਿ ਭਾਰਤ ਅਮਰੀਕਾ ਦੇ ਪਾਸੇ ਨੂੰ ਜ਼ਿਆਦਾ ਭੱਜਦਾ ਪਿਆ, ਸੋ ਅਮਰੀਕਾ ਚਾਈਨਾ ਨੇ ਹੁਣ ਬ੍ਰਿਕਸ ਤੋਂ ਭਾਰਤ ਨੂੰ ਲਾਂਭੇ ਕਰਤਾ। ਹੁਣ ਪਿੱਛੇ ਜੇ ਚਾਈਨਾ ਦੇ ਵਿੱਚ ਜਿਹੜਾ ਹੈਗਾ ਇੱਕ ਸਮਿਟ ਹੋ ਕੇ ਹਟਿਆ ਸੀਗਾ, ਜਿਹਦੇ ਵਿੱਚ S C O S S C O summit ਹੋ ਗਿਆ ਜਿਹਦੇ ਵਿੱਚ ਆ ਰੂਸ, ਚਾਈਨਾ, ਪਾਕਿਸਤਾਨ ਜਾਂ ਹੋਰ ਦੇਸ਼ ਸ਼ਾਮਲ ਹੋਏ ਸੀ, ਭਾਰਤ ਵੀ ਉੱਥੇ ਸ਼ਾਮਲ ਹੋਇਆ ਸੀਗਾ। ਪਰ ਉੱਥੇ ਪਾਕਿਸਤਾਨ ਦੀ ਸੁਣਵਾਈ ਜ਼ਿਆਦਾ ਹੋਈ ਹੈ ਤੇ ਭਾਰਤ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਕਿਉਂਕਿ ਸਾਰੇ ਦੇਸ਼ਾਂ ਨੇ ਉੱਥੋਂ ਵੀ ਭਾਰਤ ਨੂੰ ਲਾਂਭੇ ਕਰ ਦਿੱਤਾ ਸੀਗਾ। ਪਾਕਿਸਤਾਨ ਦੇ ਵਿੱਚ ਜੋ ਅੱਤਵਾਦੀ ਘਟਨਾਵਾਂ ਹੋਈਆਂ ਸੀਗੀਆਂ, ਸਾਰੇ ਦੇਸ਼ਾਂ ਨੇ ਉਹਨਾਂ ਨੂੰ ਕੰਡੈਮ ਕੀਤਾ, ਨਿੰਦਾ ਕੀਤੀ ਸੀ। ਪਰ ਭਾਰਤ ਵਿੱਚ ਜੋ ਪਹਿਲਗਾਮ ਦੇ ਵਿੱਚ ਜੋ ਅਟੈਕ ਹੋਇਆ ਸੀਗਾ, ਉਹਦੀ ਕਿਸੇ ਨੇ ਕੋਈ ਮਤਲਬ ਗੱਲਬਾਤ ਨਹੀਂ ਕੀਤੀ, ਜਿੱਥੋਂ ਜਿੱਥੇ ਭਾਰਤ ਤੋਂ ਭੱਜ ਕੇ ਆ ਗਿਆ, ਸਾਡੀ ਤਾਂ ਕੋਈ ਸੁਣਵਾਈ ਇੱਥੇ ਹੋਈ ਨਹੀਂ ਹੈਗੀ, ਉੱਥੋਂ ਵੀ ਭਾਰਤ ਨੂੰ ਲਾਂਭੇ ਕਰਤਾ। ਦੂਜੀ ਗੱਲ, ਇੱਕ ਜਿਹੜਾ ਹੁਣ ਜੀ ਸੈਵਨ ਸਮਿਟ ਹੋ ਗਿਆ ਹਟਿਆ ਸੀਗਾ, ਅਮਰੀਕਾ, ਕੈਨੇਡਾ ਜਾਂ ਹੋਰ ਦੇਸ਼ ਦੇ ਜਿਹੜੇ ਹੈਗੇ ਆ ਉਹ ਆਏ ਹੋਏ ਸੀਗੇ। ਉਹਦੇ ਜੀ ਸੈਵਨ ਵਿੱਚ ਹੀ ਭਾਰਤ ਦੀ ਬਾਹਲੀ ਸੁਣਵਾਈ ਨਹੀਂ ਹੋਈ ਹੈਗੀ। ਉੱਥੇ ਭਾਰਤ ਦੇ ਖਿਲਾਫ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਬਿੱਲ ਹੈਗਾ, ਉਹਦੇ ਬਾਰੇ ਗੱਲਬਾਤ ਕੀਤੀ ਗਈ ਕਿ ਕਿਵੇਂ ਭਾਰਤ ਦਖਲਅੰਦਾਜ਼ੀ ਕਰਦਾ, ਕਿਵੇਂ ਭਾਰਤ ਆਪਣੀ ਪ੍ਰੋਕਸੀਆਂ ਦੇ ਥਰੂ ਜਾਂ ਕਿਵੇਂ ਭਾਰਤ ਤੋਂ ਬੈਠੇ ਬੈਠੇ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਧਮਕੀਆਂ ਦੇ ਕੇ ਜਾਂ ਫਿਰੌਤੀਆਂ ਦੇ ਕੇ ਮਰਵਾ ਰਿਹਾ। ਉਹਦੇ ਬਾਰੇ ਭਾਰਤ ਦੀ ਸਾਰੀ ਭਾਰਤ ਦੇ ਸਾਰੇ ਦੇਸ਼ਾਂ ਨੇ ਗੱਲਬਾਤ ਕੀਤੀ ਹੈ ਤੇ ਉੱਥੇ ਵੀ ਭਾਰਤ ਦੀ ਕੋਈ ਬਾਹਲੀ ਸੁਣਵਾਈ ਨਹੀਂ ਹੋਈ ਹੈਗੀ। ਹੁਣ ਪਿੱਛੇ ਜਿਹੇ ਜਿਹੜਾ ਕੱਲ੍ਹ ਪਰਸੋਂ ਦੀ ਜਿਹੜੀ ਆ ਖਬਰ ਆ ਰਹੀ ਤੁਹਾਡੇ ਸਾਹਮਣੇ ਹੀ ਹੈ, ਇਹ ਖਬਰ ਦੇ ਵਿੱਚ ਵੀ ਜਿਹੜਾ ਹੈਗਾ ਭਾਰਤ ਕੁਆਡ ਦੀ ਮੀਟਿੰਗ ਦੇ ਵਿੱਚ ਗਿਆ ਸੀ। ਕੁਆਡ ਦੀ ਮੀਟਿੰਗ ਦੇ ਵਿੱਚ ਅਮਰੀਕਾ, ਨਿਊਜ਼ੀਲੈਂਡ, ਜਾਪਾਨ ਤੇ ਇੰਡੀਆ, ਇਹ ਚਾਰ ਦੇਸ਼ ਹੈਗੇ ਆ। ਇਹ ਕੁਆਡ ਕੀ ਆ, ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਸਾਹਮਣੇ ਫੋਟੋ ਵਿੱਚ ਵੀ ਦੇਖ ਸਕਦੇ ਹੋ। ਕੁਆਡ ਇੱਕ ਉਹ ਸਿਸਟਮ ਹੈ, ਉਹ ਚੀਜ਼ ਬਣਾ ਬਣਾਈ ਗਈ ਸੀਗੀ ਚਾਈਨਾ ਨੂੰ ਕਾਊਂਟਰ ਕਰਨ ਵਾਸਤੇ। ਪਰ ਉੱਥੇ ਵੀ ਭਾਰਤ ਆਪਣਾ ਮੁੱਦਾ ਜਿਹੜਾ ਹੈਗਾ, ਭਾਰਤ ਨੇ ਉੱਥੇ ਗੱਲਬਾਤ ਕੀਤੀ ਆ, ਪਰ ਸਾਰੇ ਦੇਸ਼ਾਂ ਨੇ ਕੋਈ ਹਾਮੀ ਨਹੀਂ ਭਰੀ ਹੈਗੀ, ਬਾਹਲਾ ਕੋਈ ਤਵੱਜੋ ਨਹੀਂ ਦਿੱਤੀ ਹੈਗੀ ਭਾਰਤ ਨੂੰ। ਭਾਰਤ ਚਾਹੁੰਦਾ ਸੀਗਾ ਕਿ ਸਾਰੇ ਦੇਸ਼ ਪਾਕਿਸਤਾਨ ਦਾ ਨਾਂ ਲੈਣ ਵੀ ਹਾਂਜੀ, ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਪਰ ਉਹ ਪਾਕਿਸਤਾਨ ਪਾਕਿਸਤਾਨ ਨੇ ਕਰਿਆ ਸੀਗਾ, ਪਰ ਬਾਹਲੀ ਕੋਈ ਤਵੱਜੋ ਦਿੱਤੀ ਨਹੀਂ ਉੱਥੇ। ਸਾਰੇ ਦੇਸ਼ਾਂ ਨੇ ਨਿੰਦਾ ਜ਼ਰੂਰ ਕੀਤੀ ਵੀ ਹਾਂ ਵੀ ਅੱਤਵਾਦੀ ਗਤੀਵਿਧੀ ਹੋਈ ਆ ਜਾਂ ਉੱਥੇ ਜਿਹੜੇ ਬੰਦੇ ਆ ਮਾਰੇ ਸੀ ਉਹਨਾਂ ਦੇ ਨਾਲ ਖੜੇ ਆ, ਪਰ ਉਹਨਾਂ ਨੇ ਪਾਕਿਸਤਾਨ ਦਾ ਨਾਮ ਨਹੀਂ ਲਿਆ ਹੈਗਾ। ਭਾਰਤ ਚਾਹੁੰਦਾ ਸੀਗਾ ਕਿ ਸਾਰੇ ਦੇਸ਼ ਪਾਕਿਸਤਾਨ ਦਾ ਨਾਮ ਲੈਣ, ਪਰ ਉਹਨਾਂ ਨੇ ਬਿਨਾਂ ਨਾਮ ਲਏ ਤੇ ਨਿੰਦਾ ਕੀਤੀ ਹੈ। ਦੇਖੋ, ਕੰਡੈਮ ਕਰਨਾ ਅਸੀਂ ਵੀ ਕਹਿੰਦੇ ਵੀ ਚਲੋ ਬਹੁਤ ਮਾੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਪਰ ਜੋ ਭਾਰਤ ਚਾਹੁੰਦਾ ਸੀ ਉਹ ਨਹੀਂ ਹੋਇਆ। ਉੱਥੇ ਵੀ ਪਾਕਿਸਤਾਨ ਦੀ ਉਹ ਸੁਣਵਾਈ ਜ਼ਿਆਦਾ ਹੋਈ ਹੈ ਤੇ ਭਾਰਤ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸੋ ਸਾਰੇ ਦੇਸ਼ ਜਿਹੜੇ ਹੈਗੇ ਹੌਲੀ ਹੌਲੀ ਭਾਰਤ ਪੈਰ ਪਿੱਛੇ ਖਿੱਚ ਰਹੇ ਆ। ਨਿਊ ਵਰਲਡ ਆਰਡਰ ਜਿਹੜਾ ਹੈਗਾ ਉਹ ਸੈੱਟ ਹੋ ਚੁੱਕਿਆ। ਨਿਊ ਵਰਲਡ ਆਰਡਰ ਦੇ ਵਿੱਚ ਦੋ ਹਜ਼ਾਰ ਤੀਹ ਦੇ ਵਿੱਚ ਕਿਹੜੇ ਕਿਹੜੇ ਦੇਸ਼ ਨਵੇਂ ਬਣਨੇ ਆ, ਉਹ ਸਾਰੇ ਜਾਰੀ ਹੋ ਚੁੱਕੇ ਆ। ਕਿਹੜੇ ਦੇਸ਼ ਟੁੱਟਣਗੇ, ਕਿਹੜੇ ਦੇਸ਼ ਨਵੇਂ ਬਣਨਗੇ, ਉਹ ਸਾਰਾ ਕੁਝ ਪਹਿਲਾਂ ਤੋਂ ਹੀ ਤੈਅ ਹੋ ਚੁੱਕਿਆ। ਇਸ ਕਰਕੇ ਭਾਰਤ ਨੂੰ ਹੌਲੀ ਹੌਲੀ ਉਲਾਂਭੇ ਕੀਤਾ ਜਾ ਰਿਹਾ, ਕਿਉਂਕਿ ਭਾਰਤ ਅਮਰੀਕਾ ਦਾ ਵੀ ਅਲਾਇੰਸ ਬਣਿਆ ਹੋਇਆ ਸੀਗਾ ਤੇ ਚਾਈਨਾ ਦਾ ਵੀ ਤੇ ਰਸ਼ੀਆ ਦਾ ਵੀ। ਹੁਣ ਉਹ ਸਾਰੇ ਦੇਸ਼ ਇਹ ਸਮਝ ਗਏ ਕਿ ਇਹ ਦੋਗਲਾਪਨ ਜਿਹੜਾ ਭਾਰਤ ਕਰਦਾ ਪਿਆ, ਸੋ ਇਸ ਕਰਕੇ ਸਾਰੇ ਦੇਸ਼ਾਂ ਨੇ ਹੌਲੀ ਹੌਲੀ ਭਾਰਤ ਤੋਂ ਪੈਰ ਪਿੱਛੇ ਖਿੱਚ ਲਏ। ਇਰਾਨ ਦੇ ਵਿੱਚ ਭਾਰਤ ਦੇ ਜਿਹੜੇ ਲੋਕ ਹੈ ਉਹ ਜਾਸੂਸੀ ਕਰਦੇ ਫੜੇ ਗਏ, ਜਾਂ ਹੋਰ ਦੇਸ਼ਾਂ ਵਿੱਚ ਵੀ ਇਹ ਜਾਸੂਸੀ ਕਰਦੇ ਆ। ਸੋ ਮਤਲਬ ਕਿ ਕੁੱਲ ਮਿਲਾ ਕੇ ਜਿਹੜਾ ਨਿਚੋੜ ਇਹ ਨਿਕਲਿਆ ਕਿ ਭਾਰਤ ਤੋਂ ਸਾਰੇ ਨੇ ਮੁੱਖ ਮੋੜ ਲਿਆ। ਭਾਰਤ ਦੇ ਜਿਹੜੇ ਗਵਾਂਢੀ ਦੇਸ਼ ਸੀਗੇ ਸ਼੍ਰੀਲੰਕਾ, ਭੂਟਾਨ, ਨੇਪਾਲ, ਬੰਗਲਾਦੇਸ਼, ਇਹ ਵੀ ਭਾਰਤ ਦੇ ਬਾਹਲਾ ਭਾਰਤ ਕੋਲ ਤਵੱਜੋ ਨਹੀਂ ਦੇ ਰਹੇ, ਤੇ ਛੋਟੇ ਛੋਟੇ ਦੇਸ਼ ਵੀ ਭਾਰਤ ਦੀ ਵੀ ਸੁਣਵਾਈ ਨਹੀਂ ਉੱਥੇ ਹੋ ਰਹੀ ਉਹਨਾਂ ਦੇਸ਼ਾਂ 'ਚ ਵੀ ਜਾ ਕੇ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੋ ਹੁਣ ਭਾਰਤ ਚਾਹੁੰਦਾ ਸੀਗਾ, ਜਿਵੇਂ ਉੱਨੀ ਸੌ ਚੁਰਾਸੀ ਤੋਂ ਬਾਅਦ ਦੋ ਹਜ਼ਾਰ ਵੀਹ ਤੱਕ ਭਾਰਤ ਦੀ ਜੋ ਭਾਰਤ ਗੱਲ ਕਹਿੰਦਾ ਸੀਗਾ ਉਹ ਸਾਰੇ ਦੇਸ਼ ਸੁਣਦੇ ਸੀ, ਪਰ ਹੁਣ ਸਤਿਗੁਰ ਨੇ ਐਸੀ ਕਿਰਪਾ ਕੀਤੀ ਆ, ਮਹਾਰਾਜ ਨੇ ਐਸੀ ਕਿਰਪਾ ਕੀਤੀ ਕਿ ਭਾਰਤ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਹੁਣ ਸਿੱਖਾਂ ਦੀ ਸੁਣਵਾਈ ਹੋ ਰਹੀ ਹੈ। ਆਪਾਂ ਗੁਰੂ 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 ਨਾਨਕ ਪਾਤਸ਼ਾਹ ਦੀ ਜਿਹੜੀ ਬਾਣੀ ਦੀ ਤੁਕ ਹੈਗੀ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸੋ ਇਹੀ ਗੱਲਾਂ ਸਾਨੂੰ ਤੁਹਾਡੇ ਸਾਹ ਨਾਲ ਕਰਨੀ ਸੀਗਾ ਕਿ ਕਿਵੇਂ ਭਾਰਤ ਨੇ ਸਿੱਖਾਂ ਦੇ ਖਿਲਾਫ ਝੂਠ ਬੋਲਿਆ, ਕਿਵੇਂ ਨੈਰੇਟਿਵ ਇੱਕ ਬਣਾਇਆ ਹੋਇਆ ਸੀਗਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਉਹ ਦੋ ਹਜ਼ਾਰ ਪੱਚੀ ਤੱਕ, ਪਰ ਉਹ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਦੂਰ ਹੋ ਚੁੱਕਿਆ। ਪੰਜਾਬ ਦੇ ਵਿੱਚ ਇਹਨਾਂ ਦਾ ਜ਼ੋਰ ਚੱਲਦਾ ਕਿਉਂਕਿ ਇਹਨਾਂ ਦੀ ਹੁਣ ਇੱਥੇ ਇਹਨਾਂ ਨੇ ਆਕੂਪਾਈਡ ਪੰਜਾਬ ਨੂੰ ਕੀਤਾ ਹੋਇਆ, ਪਰ ਬਾਹਰਲੇ ਦੇਸ਼ਾਂ ਵਿੱਚ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਸੋ ਬਹੁਤ ਚੜ੍ਹਦੀ ਕਲਾ ਵਿੱਚ ਰਹੋ, ਆਪਣਾ ਦੇਸ਼ ਨਵਾਂ ਜਿਹੜਾ ਜਲਦੀ ਆਪਣਾ ਰਾਜ ਜਿਹੜਾ ਉਹ ਜਲਦੀ ਆ ਰਿਹਾ। ਸੋ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਬਾਕੀ ਜੋ ਵੀ ਗੱਲਬਾਤ ਹੋ ਕੋਈ ਨਵੀਂ ਆਉਂਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।